ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਦੋ ਬੈੜਾਂ ਦਿਖਾਵਾਂਗੇ, ਇੱਕ ਐਰ ਸ਼ਹਿਰ ਤੇ ਇੱਕ ਜਰਸੀ, ਤਾਜ਼ੇ ਸੂਈਆਂ ਵੀ ਆ। ਡਿਟੇਲ ਵੀਰ ਤੋਂ ਪੁੱਛਦੇ ਆਓਗੇ, ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਾਈ ਭਾਵਨਪ੍ਰੀਤ ਸਿੰਘ ਆ, ਪਿੰਡ ਹਡਿਆ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ।
ਕੰਟੈਕਟ ਨੰਬਰ ਹੈ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ, ਦੂਜਾ ਨੰਬਰ ਹੈ ਉਨਾਸੀ ਸੱਤ ਪੈਂਤੀ ਪੰਜਾਹ ਅੱਠ ਛਿਆਲੀ, ਇਹ ਵੱਡੇ ਭਰਾ ਨੰਬਰ ਹੈ ਜੀ।
ਠੀਕ ਹੈ ਜੀ, ਪਹਿਲਾ ਨੰਬਰ ਤੇ ਆਪਾਂ ਜਰਸੀ ਬੈੜ ਦੇਖੀ ਜਾਂਦੇ ਹਾਂ, ਕਿਹੜਾ ਸੂਆ ਸੂਈ ਆ?
ਇਹ ਬਾਈ ਪਹਿਲਣ ਆਈ, ਫਸਟ ਟਾਈਮਰ ਆ ਗਈ, ਜੇਰ ਦੀ ਹੋ ਪਈ ਆ, ਹੋ ਗਿਆ ਢਾਈ ਤਿੰਨ ਘੰਟੇ, ਢਾਈ ਘੰਟੇ ਸੂਈ ਨੂੰ ਬੈਠ ਨੂੰ।
ਠੀਕ ਹੈ ਜੀ, ਜਮਾ ਡਨ ਹਨਾ।
ਜੇਰ ਵੀਰੇ ਡੰਨ ਜਮਾ ਮੂੰਹੋਂ ਇਹ ਦੋ ਦੰਦ ਬੱਚੇ ਹੀ ਆ, ਦੋ ਕਦੇ ਕੱਢਦੀ ਆ ਦੰਦ ਜੀ,
ਠੀਕ ਹੈ, ਦੁੱਧ ਦੁੱਗ ਦੇ ਦੰਦ ਜੇ ਕੱਢਦੀ ਪਈ ਆ, ਦੇਖੋ
ਦੋ ਕਦੇ ਕੱਢਦੀ ਹੋਈ ਆ, ਮਾੜੇ ਮਾੜੇ ਚੱਕੇ ਨੇ ਅਜੇ ਕੱਲ੍ਹ।
ਕੰਪਲੀਟ ਵੀ ਨਹੀਂ ਕਰੇ।
ਹਾਂ, ਮਗਰ ਬਾਈ ਬੱਸਾ ਹੈਗਾ।
ਬੱਚਾ ਕੀ ਦੇਤਾ? ਠੀਕ ਹੈ, ਤੇ ਦੁੱਧ ਆਪਾਂ ਅੰਦਾਜ਼ਾ ਲਾ ਸਕੀਏ ਵੀ ਕਿੰਨਾ ਦੁੱਧ ਦੇ ਦੂਗੀ?
ਹਾਂ, ਦੁੱਧ ਬਾਈ ਅੰਦਾਜ਼ਾ ਵੀਹ ਕਿਲੋ ਬੱਸੀ ਰਾਮ ਨਹੀਂ ਦੇ ਦੂ ਖੁੱਲਾ ਖਰਾ।
ਤੇ ਬਾਕੀ ਬਰੀਡ ਚ ਪਈ ਆ ਪੂਰੀ ਹਨਾ।
ਬਰੀਡ ਚ ਵੀ ਆ ਬਾਈ ਵੱਡੀ ਆ, ਕੋਈ ਛੋਟੀ ਮੰਨ ਕੇ ਲਵੇ ਨਾ। ਇੱਕ ਤਾਂ ਉਹਦੇ ਵੀ ਜਰਸੀ ਨਿੱਕੋ ਜਿਹੀਆਂ ਗੰਢਾਂ ਹੀ ਹੁੰਦੀਆਂ ਨੇਗੀਆਂ, ਉਹ ਚੀਜ਼ ਨਹੀਂ ਹੈਗੀ।
ਠੀਕ ਹੈ, ਠੀਕ ਹੈ,
ਲੰਮੀ ਲੰਮੀ ਦੇ ਲੈ ਕਿੰਨੀ ਹੈਗੀ, ਮੂੰਹ ਦੀ ਫੇਸ ਕੁਆਲਿਟੀ ਹੈ ਨਾ।
ਠੀਕ ਹੈ।
ਹਾਂ, ਬਾਕੀ ਠੰਡੀ ਠੁੰਡੀ ਬਹੁਤ ਆ ਬਾਈ ਬੈੜ।
ਸੋ ਸੋ ਵੀਰੋ ਧਾਰਾ ਵਗੈਰਾ ਦੇਖੋ, ਸੋਹਣੇ ਸਾਫ ਸੁਥਰੀਆਂ, ਰਾਜੀ ਸਮੀ ਬੜੀ, ਬਾਕੀ ਨਿਆਣਾ ਵਗੈਰਾ ਪਾਉਣ ਦੀ ਕੋਈ ਲੋੜ ਹੀ ਨਹੀਂ ਹਨਾ।
ਨਾ ਵੀਰੇ ਨਾ, ਲੈ
ਸੋ ਆਈ ਦੇਖੋ ਜਮਾ ਫਸਟ ਕਲਾਸ ਆ, ਮੂੰਹ ਲਸਣਾ ਵੀ ਧਾਰਾ ਮਾਰਦੀ। ਸੋ ਬੋਲੇ ਦੇ ਵਿੱਚ ਹੀ ਹਲੇ ਹਾਈਐਸਟ ਆਪਾਂ ਅੰਦਾਜ਼ਾ ਲਾ ਕੇ ਚੱਲੇ ਦੁੱਧ ਕਿੰਨਾ ਪਾ ਦੂਗੀ?
ਬਾਈ ਵੀਹ ਕਿਲੋ ਖਰਾ ਦੁੱਧ ਬੱਸੀ ਰਾਵਣੀ ਦੁੱਧ ਦਊਗੀ।
ਠੀਕ ਹੈ, ਰੇਟ ਇਹਦਾ ਕੀ ਰੱਖਿਆ ਆਪਾਂ?
ਰੇਟ ਬਾਈ ਜਿਹੜਾ ਲੈਣ ਦੇਣੀ ਹੈ ਇਹਦਾ ਇੱਕ ਲੱਖ ਤੇ ਦੋ ਹਜ਼ਾਰ ਦੀ ਬੱਸੀ ਦਵਾਂਗੇ।
ਠੀਕ ਹੈ, ਮਾਨਤਾਨ ਹੋ ਜਾਊਗਾ
ਮਾਂ ਤਾਂ ਆਏ ਗਏ ਬੰਦੇ ਦਾ ਕਰ ਦਾਂਗੇ ਵੀਰੇ।
ਤੋਰ ਦੀ ਬਾਹਰ ਨੂੰ। ਸੋ ਇੱਕ ਲੱਖ ਦੋ ਹਜ਼ਾਰ ਰੁਪਏ ਕੀਮਤ ਆ, ਇਹਦੇ ਵਿੱਚੋਂ ਮਾਨਤਾਨ ਮੌਕੇ ਤੇ ਹੋ ਜੂ। ਜੇ ਇਹਦੀ ਆ ਪਈ ਆ ਉਸ ਗੱਲੋਂ ਬੰਦਾ ਬੇਫਿਕਰ ਹੋ ਜੇ। ਸੋ ਬਾਕੀ ਬਰੀਡ ਦੇ ਵਿੱਚ ਸੋ ਵੀਰੋ ਲੇਵਾ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ, ਫਿਟਨੈਸ ਬਹੁਤ ਆ ਲੇਵੇ ਦੇ ਵਿੱਚ।
ਮੂੰਹ ਦੀ ਬਾਈ ਫੇਸ ਕੁਆਲਿਟੀ
ਇੱਕ ਲੱਖ ਦੋ ਹਜ਼ਾਰ।
ਚਾਰ ਪੰਜ ਮੰਨ ਕੇ ਚਾਰ ਸਾਢੇ ਚਾਰ ਕਿਲੋ ਬਾਈ ਗੋਲੀ ਚੂਈ ਵੀ ਆਪਣੀ।
ਠੀਕ ਹੈ,
ਉਹ ਕੁਦਰਤੀ ਗੱਲ ਵੀ ਤੂੰ ਇੱਧਰ ਲੰਘਿਆ ਜਾਂਦਾ ਹੀ ਆ ਗਿਆ ਤੂੰ ਨਹੀਂ, ਆਪਣਾ ਵੀਡੀਓ ਕੱਲ ਕੋਲ ਨੂੰ ਪਾਉਂਦਾ ਰਹਦਾ ਸੀ
ਸੋ ਠੀਕ ਹੈ, ਸੋ ਲੇਵਾ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ, ਫਿਟਨੈਸ ਓਕੇ ਆ। ਇੱਕ ਲੱਖ ਦੋ ਹਜ਼ਾਰ ਰੁਪਏ ਕੀਮਤ ਆ। ਬੋਲੀ ਵੀਰ ਕਾ ਦੱਸਦਾ ਚਾਰ ਪੰਜ ਕਿਲੋ ਚੋਈ ਵੀ ਹੈਗੀ ਤੇ ਜਾਤ ਪਾਤ ਦੇ ਵਿੱਚ ਪੈਂਦੀ। ਜਿਹੜੇ ਵੀਰ ਕਹਿੰਦੇ ਆਪਾਂ ਬਰੀਡ ਤਿਆਰ ਕਰਨੀ ਹੈਗੀ, ਪੂਰੀ ਸੋਹਣੀ ਸੁਨੱਖੀ ਜਾਤ ਪਾਤ ਵਾਲੀ ਬੱਚੀ ਆ। ਬੱਚਾ ਮਗਰ ਆ, ਸੂਈ ਸਵਾਈ ਜੇਰ ਜੂ ਰੋਕੇ, ਧਾਰਾ ਵੀਡੀਓ 'ਚ ਮਾਰ ਕੇ ਦਿਖਾਤੀਆਂ। ਇੱਕ ਲੱਖ
ਬਾਈ। ਲੇਵੇ ਨੂੰ ਵੀ ਤਾਂ ਬਾਹਲੀ ਕਹੋ ਆ ਜੀ, ਠੰਡੀ ਠੰਡੀ ਬਥੇਰੀ ਆ ਬਸ, ਕੋਈ ਐ ਨਹੀਂ।
ਠੀਕ ਹੈ, ਇੱਕ ਲੱਖ ਦੋ ਹਜ਼ਾਰ ਰੁਪਏ ਹੈਗੇ ਬੈਠ ਦੀ ਕੀਮਤ। ਸੋ ਠੰਡੀ ਸੀਲ ਦਾ ਤਾਂ ਕੋਈ ਅੰਤ ਹੀ ਨਹੀਂ ਹੈ ਨਾ।
ਲੈ ਬਈ ਲੈ।
ਤੇ ਅੱਗੇ ਦੂਜੇ ਨੰਬਰ ਤੇ ਆਪਾਂ ਦੇਖੀਏ ਨੇ ਐਰ ਸ਼ਹਿਰ।
ਹਾਂਜੀ ਬਾਈ ਜੀ, ਇਹ ਵੀ ਬਾਈ ਪਹਿਲਣ ਹੈਗੀ, ਮੂੰਹੋਂ ਦੋ ਦੰਦ ਹੈਗੀ, ਹੁਣ ਇਹ ਸਤਾਰਾਂ ਅਠਾਰਾਂ ਕਿਲੋ ਬੌਲੀ ਹੈਗੀ।
ਠੀਕ ਹੈ, ਇਹਨੂੰ ਤੀਜਾ ਦਿਨ ਹੋ ਗਿਆ ਸੂਈ ਨੂੰ ਅੱਜ ਹਨਾ।
ਅੱਜ ਤੀਜਾ ਦਿਨ ਹੋ ਗਿਆ ਬਾਈ ਸੂਈ ਨੂੰ ਬੈਠ ਨੂੰ।
ਠੀਕ ਹੈ, ਤੇ ਇਹਦੇ ਆਪਾਂ ਵੀਡੀਓ ਵੀ ਪਾਈ ਸੀ ਪਰਸੋਂ ਹਨਾ।
ਹਾਂਜੀ, ਵੀਡੀਓ ਬਾਈ ਪਾਈ ਸੀ ਆਪਾਂ ਨੇ ਤੇ ਬੰਦਿਆਂ ਨੇ ਬਿਆਨਾ ਪਾਇਆ ਸੀ ਆਪਾਂ ਨੂੰ, ਬਿਆਨਾ ਆਪਾਂ ਨੂੰ ਬੰਦਿਆਂ ਨੇ ਪਾ ਕੇ ਛੱਡਤਾ, ਕਹਿ ਫੇਰ ਕਹਿੰਦੇ ਵੀ ਆਉਣੇ ਹੈਗੇ, ਬੰਦੇ ਆਏ ਹੈ ਨਹੀਂ ਗੇ, ਪਤਾ ਨਹੀਂ ਕੀ ਕਾਰਨ ਬਣ ਗਿਆ, ਨਾ ਬੰਦੇ ਨੇ ਆਪਣਾ ਫੋਨ ਚੱਕਿਆ ਮੁੜ ਕੇ।
ਠੀਕ ਹੈ, ਸਾਈ ਪਾ ਕੇ ਗਾਂ ਰੋਕਤੀ ਉਹਨਾਂ ਨੇ ਤੇ
ਬਿਆਨਾ ਪਾ ਕੇ ਰੋਕਤੀ ਬੰਦਿਆਂ ਨੇ। ਬਿਆਨਾ ਇਹਨੂੰ ਵੀ ਹੈਗੇ ਹਜ਼ਾਰ ਦੋ ਹਜ਼ਾਰ ਆਏ ਜੀ ਆਪਣੇ ਕੋਲੇ, ਬਿਆਨਾ ਆਪਣੇ ਕੋਲੇ ਵਧੀਆ ਆਏ ਸੀ ਬਾਈ ਆਪਣੇ।
ਠੀਕ ਹੈ, ਬਿਆਨਾ ਵੀ ਬੰਦੇ ਨੇ ਪਾ ਦੇ ਪੰਜ ਚਾਰ ਹਜ਼ਾਰ ਹਨਾ।
ਹਾਂ ਹੈਗਾ ਜੀ ਬਾਈ, ਹੈਗਾ ਜੀ।
ਸੋ ਵੀਰੋ ਗੱਲ ਇੱਕ ਵਾਰ ਦੁਹਰਾਦਾ, ਜਦੋਂ ਤੁਹਾਡੇ ਮਨਪਸੰਦ ਘਰੇ ਰਹਿ ਹੁੰਦੀ ਆ ਫੇਰ ਹੀ ਸਾਈ ਪਾਇਆ ਕਰੋ, ਇਦੋਂ ਕੱਚੀ ਗੱਲ ਦਾ ਸਵਾਦ ਨਹੀਂ ਹੁੰਦਾ।
ਹਾਂ ਬਾਈ, ਕੱਚੀ ਗੱਲ ਕਰਦਾ ਕੋਈ ਸਵਾਦ ਨਹੀਂ ਆਉਂਦਾ ਗਾ।
ਹੁਣ ਜੇਕਰ ਆਉਂਦੇ ਨੂੰ ਤੁਸੀਂ ਗਾਂ ਵੇਚ ਦਿੰਦੇ ਫੇਰ ਵਾਲਾ ਕਹਿੰਦਾ
ਵੇਚ ਦਿੰਦੇ ਆਲਾ ਕਹਿੰਦਾ ਬਾਈ ਸਾਡੀ ਗਾਂ ਵੇਚਤੀ ਹੈਨਾ, ਫੇਰ ਉਹੀ ਗੱਲ ਆਊਗਾ, ਆਲਾ ਕਹਿੰਦਾ ਵਪਾਰੀ ਮਾੜੇ ਨੇਗੇ, ਵੀ ਉਹੀ ਗੱਲ ਆਊਗਾ ਆਪਦੇ ਪਹਿਲੇ ਉਸ ਹਿਸਾਬ ਨਾਲ ਵੀ ਆਪਦੀ ਤਸੱਲੀ ਕਰ ਲਿਆ ਕਰੋ।
ਹਾਂ।
ਧਾਰਾ ਬੰਨਿਓ, ਕੋਈ ਹੋਰ ਦਿੱਕਤ, ਮੂੰਹ ਦੋ ਦੰਦ ਆ ਗਈ, ਕੋਈ ਹੋਰ ਕੋਈ ਚੀਜ਼ ਨੁਕਸ ਹੋਵੇ, ਉਹ ਆਪਾਂ ਜ਼ਿੰਮੇਵਾਰ ਹੋਵਾਂਗੇ।
ਠੀਕ ਹੈ, ਧਾਰਾ ਧੂਰਾ ਇੱਕ ਨੰਬਰ ਹਨਾ?
ਇੱਕ ਨੰਬਰ ਆ ਬਈ, ਇੱਕ ਨੰਬਰ।
ਠੀਕ ਹੈ। ਸੋ ਵੀਰੋ ਫੇਸ ਕੁਆਲਿਟੀ ਵਗੈਰਾ ਦੇਖੋ, ਸੋਹਣੀ ਸਾਫ ਸੁਥਰੀ, ਰਾਜੀ ਸਮੀ ਬੜੀ ਵੀ, ਮੂੰਹੋਂ ਦੋ ਦੰਦ ਆ ਹਨਾ?
ਮੂੰਹ ਦੋ ਦੰਦ ਆ ਬਈ।
ਠੀਕ ਹੈ। ਸੋ ਲੇਵਾ ਦੇਖੋ, ਸੋਹਣਾ ਸਾਫ ਸੁਥਰਾ ਫਿਟਨੈਸ ਵਾਲਾ ਲੇਵਾ ਗਾ, ਕਿਸੇ ਪਾਸੇ ਹੱਥ ਤਰਾਣੀ। ਤੇ ਰੇਟ ਆਪੇ ਦਾ ਕੀ ਰੱਖਿਆ ਹੈਗਾ?
ਇਹਦੇ ਰੇਟ ਬਈ ਇੱਕ ਲੱਖ ਤੇ ਵੀਹ ਹਜ਼ਾਰ ਰੁਪਏ ਲੈਣਾ ਬੱਚੀ ਦਾ।
ਇੱਕ ਲੱਖ ਵੀਹ ਹਜ਼ਾਰ ਰੁਪਈਆ, ਇਹਦੇ ਵਿੱਚੋਂ ਮਾਨਤਾਨ ਹੋ ਜਾਊਗਾ?
ਹਾਂ, ਮਾਨਤਾਨ ਕਰ ਦਾਂਗੇ ਬਾਈ।
ਠੀਕ ਹੈ, ਮਾਨਤਾਨ ਇਹਦੇ ਵਿੱਚੋਂ ਹੋ ਜੂ। ਮਗਰ ਆ ਗਿਆ ਬੱਚਾ ਇਹਦੇ ਹਨਾ?
ਮਗਰ ਬੱਸਾ ਬਾਈ।
ਠੀਕ ਹੈ, ਸੂਈ ਸਵਾਈ ਆ। ਸੋ ਦੋ ਨਾਗ ਆਪਾਂ ਦਿਖਾਤੇ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ। ਰੇਟ ਵੀਡੀਓ ਦੇ ਵਿੱਚ ਇੱਕ ਜਰਸੀ ਤੇ ਐਰ ਸਾਈਡ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ।